ਕੀ ਮਤਲਬ? ਪੈਸੇ ਸੌ ਸੌ ਦੇ ਹੈਗੇ ਕੋਲ? ਪੰਜ ਹਜ਼ਾਰ ਦੋ
ਦੀਪੇ ਨੂੰ ਪੁੱਛੋ।
ਗਿਆ।
ਮੈਂ ਤਾਂ ਸੌ ਸੌ ਦੇ ਮੈਂ ਤਾਂ ਉੱਥੇ ਪੰਜਾਬ ਦੇ ਮੋਟੇ ਤੇ ਚੜ੍ਹਦੀ।
ਕਿਸੇ ਰੈਫਰੀ ਦਾ ਤੇ ਨਾ ਕਿਸੇ ਲਾਕੜੀ ਦਾ, ਇਹ ਬਾਬਾ ਜੀ ਦਾ ਹੁਕਮ ਹੈ ਕਿ ਜਿਹੜੇ ਅਖਾੜੇ ਗੁਰਦਾਸ ਮਾਨ ਨੂੰ ਸੱਦਣਾ ਹੋਵੇ, ਪਤਾ ਨਹੀਂ ਕਿੰਨੀਆਂ ਬੋਰੀਆਂ ਨੋਟਾਂ ਦੀਆਂ ਲੱਗਦੀਆਂ ਨੇ, ਪਰ ਬਾਬਾ ਜੀ ਦੇ ਨਾਲ, ਦੀਪੇ ਬਾਈ ਦੇ ਨਾਲ ਦਿਲੋਂ ਸਤਿਕਾਰ ਪਿਆਰ ਹੈ, ਜਿਸ ਕਰਕੇ ਦੋ ਹਜ਼ਾਰ ਛੱਬੀ ਦੇ ਵਿੱਚ ਵੱਡਾ ਖੇਡ ਮੇਲਾ ਹੋਵੇਗਾ ਔਰ ਖੁੱਲਾ ਅਖਾੜਾ ਗੁਰਦਾਸ ਮਾਨ ਦਾ ਲੱਗੇਗਾ।
ਭਾਈ, ਸਭ ਤੋਂ ਪਹਿਲਾਂ ਤਾਂ ਵੀ ਛਿੰਝ ਮੇਲੇ ਦੀਆਂ ਤੇ ਦਰਬਾਰ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਹੈ?
ਅੱਜ ਧੰਨ ਧੰਨ ਬਾਬਾ ਅਮੀ ਚੰਦ ਜੀ ਮਹਾਰਾਜ ਜੀ ਦੇ ਦਰਬਾਰ ਘਾਹ ਮੰਡੀ, ਇਹ ਪੰਜ ਦਿਨ ਦਾ ਇਹ ਸਾਲਾਨਾ ਮੇਲਾ, ਜਿਹਦੇ ਵਿੱਚ ਅੱਜ ਚੌਥਾ ਦਿਨ ਹੋ ਗਿਆ ਤੇ ਚੌਥੇ ਦਿਨ ਅੱਜ ਜਿਹੜਾ ਛਿੰਝ ਮੇਲਾ ਆ, ਜਿਹਦੇ ਵਿੱਚ ਪੰਜਾਬ ਦੇ ਬਹੁਤ ਚੋਟੀ ਦੇ ਜਿਹੜੇ ਮੱਲ ਆ, ਉਹ ਆਪਣੀ ਅੱਜ ਕੁਸ਼ਤੀਆਂ ਦੇ ਜੌਹਰ ਦਿਖਾਉਣਗੇ। ਤੇ ਪਟਕੇ ਦੀ ਕੁਸ਼ਤੀ ਤੇ ਇੱਕ ਨੰਬਰ ਦੀ ਜਿਹੜੀ ਝੰਡੀ ਦੀ ਕੁਸ਼ਤੀ ਆ, ਉਹ ਰੋਜੀ ਆਰਸੀਐਫ ਤੇ ਜਤਿੰਦਰ ਪਥਰੇੜੀ ਦੇ ਵਿਚਕਾਰ ਹੋਊਗੀ।
ਕਿੰਨੇ ਦਿਨ ਮੇਲਾ ਚੱਲਿਆ?
ਇਹ ਪੰਜ ਦਿਨ ਦਾ ਭਾਜੀ ਮੇਲਾ ਆ, ਗਿਆਰਾਂ ਤਰੀਕ ਤੋਂ ਚੱਲਦਾ ਪਿਆ, ਪੰਦਰਾਂ ਤਰੀਕ ਜਾਣੀ ਕਿ ਕੱਲ ਤੱਕ। ਕੱਲ ਬਾਬਾ ਜੀ ਦੇ ਬੇੜੇ ਆ। ਕੱਲ ਰਾਤ ਤੇਰਾਂ ਤਰੀਕ ਪੰਜਾਬ ਦੇ ਮਸ਼ਹੂਰ ਕਲਾਕਾਰ ਕਾਸ਼ੀਨਾਥ, ਗੁਰਲੇਜ ਅਖਤਰ, ਮੰਗੀ ਖਾਨ ਹਾਜ਼ਰੀ ਲਾ ਗਏ ਆ। ਬਾਰਾਂ ਤਰੀਕ ਰਾਤ ਪੰਜਾਬ ਦੇ ਮਸ਼ਹੂਰ ਕਵਾਲ ਹਾਜ਼ਰੀ ਲਾ ਗਏ ਆ, ਪਰਵੇਜ਼ ਆਲਮ ਜੋ ਤੇ ਹੋਰ ਬਹੁਤ ਸਾਰੇ ਕਵਾਲਾਂ ਨੇ ਹਾਜ਼ਰੀਆਂ ਭਰੀਆਂ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਸੰਗਤਾਂ ਵਾਸਤੇ ਬਾਬਾ ਜੀ ਦੇ ਲੰਗਰ ਅਟੁੱਟ ਚੱਲੇ ਗਏ ਔਰ ਬਾਕੀ ਵੀ ਜਿਹੜੇ ਪੁਖਤਾ ਪ੍ਰਬੰਧ ਸੀ, ਉਹ ਦਰਬਾਰ ਵੱਲੋਂ ਕੀਤੇ ਗਏ।
ਜਿਹੜੇ ਦਰਬਾਰ ਆ, ਕਿੰਨਾ ਕੁ ਪੁਰਾਣਾ ਦਰਬਾਰ ਆ?
ਦਰਬਾਰ ਬਜ਼ੁਰਗਾਂ ਦਾ ਨਾਮ ਤਾਂ ਬਹੁਤ ਪੁਰਾਣਾ ਆ, ਉਹ ਤਾਂ ਸਦੀਆਂ ਸਦੀਆਂ ਤੋਂ ਉਹਨਾਂ ਦਾ ਨਾਮ ਹੈ, ਜੁਗੋ ਜੁਗ ਆ, ਪਰ ਇੱਥੇ ਮੇਲਾ ਚੱਲਦੇ ਨੂੰ ਤਕਰੀਬਨ ਤੇਰ੍ਹਵਾਂ ਸਾਲ ਹੋ ਗਿਆ।
ਆਸ ਕੀਤੀ ਜਾਂਦੀ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵੱਡੇ ਕਲਾਕਾਰ ਆਪਣੇ ਲਈ ਕੀਤੇ ਜਾਣਗੇ।
ਬਾਬਾ ਜੀ ਮਿਹਰ ਕਰਨ, ਅੱਗੇ ਤੇਰਾਂ ਸਾਲਾਂ 'ਚ ਪੰਜਾਬ ਦੇ ਮਸ਼ਹੂਰ ਕਲਾਕਾਰਾਂ 'ਚੋਂ ਤਕਰੀਬਨ ਸਾਰੇ ਗਾ ਗਏ। ਆਉਣ ਵਾਲੇ ਸਮੇਂ ਸਮੇਂ 'ਚ ਵੀ ਬਾਬਾ ਜੀ ਕਿਰਪਾ ਕਰਨ, ਵੱਡੇ ਕਲਾਕਾਰ ਆਉਣਗੇ।
ਜੋ ਵੀ ਸੰਗਤ ਆਈ ਹੈ, ਉਹਨਾਂ ਨੂੰ ਆਪਣਾ ਕੀ ਸੰਦੇਸ਼, ਕੋਈ ਮੈਸੇਜ ਦੇਣਾ?
ਬਸ ਸੰਗਤਾਂ ਆਉਣ ਬਾਬਾ ਜੀ ਦੇ ਦਰਬਾਰ ਤੇ, ਸ਼ਰਧਾ ਨਾਲ ਮ- ਇੱਕ ਮਨ ਇੱਕ ਚਿੱਤ ਹੋ ਕੇ ਆਉਣ ਔਰ ਦਰਬਾਰ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ। ਔਰ ਦਰਬਾਰ ਦੇ ਮੁੱਖ ਸੇਵਾਦਾਰ ਮਾਈ ਮੰਗਲੋ ਜੀ, ਉਹਨਾਂ ਦੇ ਵੱਲੋਂ ਔਰ ਆਈਆਂ ਹੋਈਆਂ ਤਮਾਮ
ਐਨਆਰਆਈ ਵੀਰ ਤੇ ਪੰਚਾਇਤ ਦਾ ਸਹਿਯੋਗ, ਐਮਸੀ ਵਗੈਰਾ?
ਨਹੀਂ, ਇਹ ਵੀ ਇੱਥੇ ਗ੍ਰਾਮ ਪੰਚਾਇਤ ਨਹੀਂ ਹੈਗੀ, ਇਹ ਸ਼ਹਿਰ ਦੇ ਵਿੱਚ ਇਹ ਦਰਬਾਰ ਪੈਂਦਾ।
ਐਮਸੀ।
ਸਾਰਿਆਂ ਦਾ ਬੜਾ ਸਹਿਯੋਗ ਹੈ, ਸਾਰੇ ਆਉਂਦੇ ਜਾਂਦੇ ਆ ਇੱਥੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਹਿਯੋਗ ਕਰਦੇ ਆ ਜਦੋਂ ਲੋੜ ਪੈਂਦੀ ਹੈ। ਔਰ ਮਾਈ ਮੰਗਲੋ ਜੀ ਉਹਨਾਂ ਦੇ ਵੱਲੋਂ, ਅਮਨਵੀਰ ਉਹਨਾਂ ਵੱਲੋਂ ਔਰ ਦਰਬਾਰ ਦੀ ਸਾਰੀ ਸੰਗਤ ਦੇ ਵੱਲੋਂ ਆਈਆਂ ਹੋਈਆਂ ਬਾਹਰਲੀਆਂ ਸੰਗਤਾਂ ਨੂੰ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਔਰ ਹਰ ਸਾਲ ਇੱਥੇ ਦਰਬਾਰ ਤੇ ਤਿੰਨ ਵਾਰ ਮੇਲਾ ਲੱਗਦਾ, ਇੱਕ ਦੋ ਮਈ ਨੂੰ, ਫਿਰ ਆ ਨੌਵੇਂ ਮਹੀਨੇ ਤੇ ਇੱਕ ਬਾਰ੍ਹਵੇਂ ਮਹੀਨੇ ਫਿਰ ਬਾਬਾ ਜੀ ਦਾ ਛਿੰਝ ਮੇਲਾ ਹੋਊਗਾ। ਧੰਨਵਾਦ ਜੀ।
ਜਲੰਧਰ ਦੇ ਬਰਕਤ ਅਲੀ ਨਕੋਦਰ, ਇਹ ਮੱਲ ਵੀ ਬਿਲਕੁਲ ਤਿਆਰ ਬਰ ਤਿਆਰ ਰਹਿਣ। ਵੱਡਾ ਸਤਿਕਾਰ ਹੈ, ਵੱਡਾ ਮਾਣ ਹੈ ਸਾਰੀ ਪ੍ਰਬੰਧਕ ਕਮੇਟੀ ਦਾ। ਇਧਰ ਸਾਡੇ ਰੈਫਰੀ ਸਾਹਿਬਾਨ ਵੱਡੀ ਜੱਜਮੈਂਟ ਕਰਦੇ ਨੇ ਕਿ ਚੜ੍ਹਦੀ ਕਲਾ ਦੇ ਵਿੱਚ ਰਹਿਣ ਪੰਜਾਬੀ ਵੀਰੇ, ਕਰਦੇ ਰਹਿਣ ਭਲਵਾਨੀ ਨੂੰ ਪਿਆਰ ਲੋਕੋ, ਮੁੱਲ ਪੈਂਦੇ ਰਹਿਣ ਇਹਨਾਂ ਭਲਵਾਨਾਂ ਦੇ, ਖੇਡਦੇ ਰਹਿਣ ਸਮੁੰਦਰੋਂ ਪਾਰ ਲੋਕੋ, ਰੱਬ ਕਰਕੇ ਗਰਾਊਂਡਾਂ ਵਿੱਚ ਕਾਇਮ ਰਹੇ ਰੈਫਰੀਆਂ ਅਤੇ ਕੋਚਾਂ। ਨਜ਼ੀਰ ਦਸੂਆ, ਹਾਂ, ਮਲਕੀਤ ਦੇ ਵੰਸ਼।
ਜਿਹੜੇ ਉਸਤਾਦ ਖਲੀਫੇ ਕੁਸ਼ਤੀਆਂ ਕਰਾਉਂਦੇ ਆ, ਉਹ ਵੀ ਧਿਆਨ ਰੱਖੋ। ਇਹ ਬਾਬਾ ਜੀ ਦਾ ਮੇਲਾ ਆ, ਹਾਜ਼ਰ ਨਾਜ਼ਰ ਆ ਉਹ। ਇਸ ਕਰਕੇ ਪੱਖਪਾਤ ਨਹੀਂ ਕਰਨਾ ਵੀ ਇਹ ਸਾਡਾ ਭਲਵਾਨ ਆ ਤੇ।
ਜਰਮਨ ਜੀ, ਇੱਧਰ ਆ ਜਾਓ ਥੋੜਾ ਜਿਹਾ। ਭਲਵਾਨ ਜੀ, ਇੱਧਰ ਆਓ ਸਾਰੇ, ਇੱਧਰ ਆ ਜਾਓ, ਆ ਜਾਓ ਮੇਰੇ ਵੀਰ। ਕੀ ਬਾਤ ਹੈ, ਕੀ ਬਾਤ ਹੈ ਬਈ। ਸਿਮਰਨ ਪਹਿਲਵਾਨ ਮੁਕੰਦਪੁਰ, ਜਿੱਥੇ ਵੀ ਨਿਵਾਸ ਹੁੰਦਾ ਵੇ ਖਾੜੇ ਵਿਚਾਰੇ ਭੱਜ ਕੇ। ਸਿਮਰਨ ਆ ਗਿਆ ਮੁਕੰਦਪੁਰ ਦੀ ਧਰਤੀ ਦਾ, ਬਿੱਟੂ ਪਹਿਲਵਾਨ ਦਾ ਪੁੱਤਰ ਹੈ, ਪੁੱਤ ਰੂਹ ਦੇ ਨਾਲ ਪਾਲਿਆ। ਮਲਕੀਤ ਅਤੇ ਵੰਸ਼, ਮਲਕੀਤ ਅਤੇ ਵੰਸ਼ ਪਹਿਲਵਾਨ ਕਿੱਥੇ ਹੈ? ਮਲਕੀਤ ਦੇ ਵੰਸ਼ ਤੋਂ ਇੱਕ ਮਿੰਟ, ਬਗੈਰ ਲੰਗੋਟੀ ਤੋਂ।